ਪਹਿਲੀ ਵਾਰੀ ਇਹੋ ਜਿਹਾ ਹੋ ਰਿਹਾ ਹੈ ਕਿ ਜਦੋਂ ਪੀਸਫੁਲੀ ਅੰਦੋਲਨ ਕਰਦੇ, ਸ਼ਾਂਤਮਈ ਢੰਗ ਨਾਲ ਆਪਦੀ ਰਾਜਧਾਨੀ ਵੱਲ ਨੂੰ ਜਾ ਰਹੇ ਲੋਕਾਂ ਦੇ ਉੱਤੇ, ਆਪਦੇ ਹੀ ਦੇਸ਼ ਦੇ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਹੋਣ ਤੇ ਗੋਲੀਆਂ ਚਲਾ ਕੇ ਫਿਰ ਉਹਨਾਂ ਅਫਸਰਾਂ ਨੂੰ ਅਵਾਰਡ ਮਿਲ ਰਿਹਾ ਹੋਵੇ। ਇਹ ਤੇ ਮੈਨੂੰ ਲੱਗਦਾ ਬਹਾਦਰੀ ਦਾ ਅਵਾਰਡ ਨਹੀਂ ਕਿਹਾ ਜਾ ਸਕਦਾ, ਇਹਨੂੰ ਇਹ ਕਿਹਾ ਜਾ ਸਕਦਾ ਹੈ ਕਿ ਇੱਕ ਜ਼ੁਲਮ ਕਰਨ ਦਾ, ਜ਼ਾਲਮਾਂ ਵਾਲਾ ਵਤੀਰਾ ਲੋਕਾਂ ਨਾਲ ਕਰਨ ਦੇ ਸੰਬੰਧ 'ਚ ਅਵਾਰਡ ਤਾਂ ਦਿੱਤਾ ਜਾ ਸਕਦਾ, ਦੇ ਰਹੇ ਨੇ।
ਕੀ ਲੱਗਦਾ ਕਿ ਇਸ ਬਿਆਨ ਦਾ ਉਹਨਾਂ ਪਰਿਵਾਰਾਂ ਤੇ ਕੀ ਅਸਰ ਹੋਏਗਾ ਜਿਨ੍ਹਾਂ ਦੇ ਪਰਿਵਾਰਾਂ ਦਾ ਪੁੱਤ ਚਲਾ ਜਾਂਦਾ ਸ਼ੁਭ ਕਰਨ ਤੇ ਜਾਂ ਕਿਸੇ ਦੇ ਬਾਂਹ ਦੇ ਵਿੱਚ ਗੋਲੀ ਲੱਗ ਜਾਂਦੀ ਹੈ, ਕਿਸੇ ਦੇ ਹੱਥ 'ਚ ਗੋਲੀ ਲੱਗ ਜਾਂਦੀ ਹੈ ਤੇ ਕਿਸੇ ਦੇ ਲੱਕ 'ਚ ਗੋਲੀ?
ਜੇ ਉਹ ਸਰਕਾਰ ਸਾਨੂੰ ਦੇਸ਼ ਦੇ ਨਾਗਰਿਕ ਮੰਨਦੀਆਂ ਹੋਣ, ਜੇ ਉਹ ਸਰਕਾਰ ਮੰਨੇ ਕਿ ਸਾਡੇ ਲੋਕ ਨੇ, ਫਿਰ ਤਾਂ ਸਰਕਾਰ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਉਹਨਾਂ ਦੇ ਖਿਲਾਫ ਤੁਰੰਤ ਉਹਨਾਂ ਨੂੰ ਸਸਪੈਂਡ ਕਰਕੇ ਕਾਰਵਾਈ ਕਰਨੀ ਬਣਦੀ ਸੀ। ਇਹ ਨਹੀਂ ਕੀਤਾ ਗਿਆ ਤੇ ਇਹਦਾ ਮਤਲਬ ਸਾਡੇ ਵਾਲੇ ਪਾਸੇ ਨੂੰ ਤਾਂ ਸਰਕਾਰ ਨੇ ਇਹ ਮੰਨਿਆ ਹੈ ਕਿ ਇਹ ਤਾਂ ਕੋਈ ਵਿਦੇਸ਼ੀ ਨੇ, ਇਹ ਤਾਂ ਕੋਈ ਆਤੰਕਵਾਦੀ ਨੇ। ਹਰ ਕਿਸਾਨ ਨੂੰ, ਹਰ ਮਜ਼ਦੂਰ ਨੂੰ, ਹਰ ਦੁਕਾਨਦਾਰ ਨੂੰ, ਹਰ ਵਪਾਰੀ ਨੂੰ, ਜਿਹਨੇ ਵੀ ਆਪਦੇ ਹੱਕ ਮਹਿਫੂਜ਼ ਰੱਖਣੇ ਨੇ, ਉਹਨੂੰ ਅੱਜ ਭਾਜਪਾ ਦੀ ਇਸ ਕਰਤੂਤ ਦੀ ਨਿੰਦਾ ਕਰਨੀ ਚਾਹੀਦੀ ਹੈ ਔਰ ਇਹਦੇ ਖਿਲਾਫ ਇੱਕ ਵੱਡਾ ਪ੍ਰੋਟੈਸਟ ਸ਼ੁਰੂ ਕਰਨਾ ਚਾਹੀਦਾ ਤਾਂ ਕਿ ਇਹਨਾਂ ਨੂੰ ਅਹਿਸਾਸ ਹੋਵੇ ਕਿ ਅਸੀਂ ਕਰ ਕੀ ਰਹੇ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਰਜੀਤ ਕੌਰ। ਇਸ ਵਕਤ ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਸਾਡੇ ਨਾਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਮੌਜੂਦ ਹੈ। ਹਾਲ ਹੀ ਇੱਕ ਬਿਆਨ ਆਉਂਦਾ ਹੈ ਹਰਿਆਣਾ ਸਰਕਾਰ ਦਾ ਕਿ ਸ਼ੰਭੂ ਬਾਰਡਰ ਤੇ ਦਿੱਲੀ ਚੱਲੋ ਅੰਦੋਲਨ ਕਰ ਰਹੇ ਕਿਸਾਨਾਂ ਨੂੰ ਰੋਕਣ ਵਾਲਿਆਂ ਨੂੰ, ਜਿਹੜੇ ਆਈਪੀਐਸ ਆਫੀਸਰ ਨੇ, ਹਰਿਆਣਾ ਆਫੀਸਰ ਨੇ, ਉਹਨਾਂ ਨੂੰ ਸਨਮਾਨ ਕੀਤਾ ਜਾਏਗਾ, ਤਗਮੇ ਦਿੱਤੇ ਜਾਣਗੇ। ਪਰ ਇਸ ਬਾਰੇ ਕਿਸਾਨਾਂ ਦਾ ਕੀ ਕਹਿਣਾ, ਉਸ ਤੋਂ ਪਹਿਲਾਂ ਸੁਪਰੀਮ ਕੋਰਟ ਹਰਿਆਣਾ ਸਰਕਾਰ ਨੂੰ ਇੱਕ ਝਾੜ ਪਾਉਂਦੀ ਹੈ ਕਿ ਜਿਵੇਂ ਮਰਜ਼ੀ ਇਹ ਰਸਤੇ ਜਿਹੜੇ ਖੁਲਵਾਏ ਜਾਣ, ਪਰ ਉਸ ਤੋਂ ਪਹਿਲਾਂ ਇਸ ਬਾਰੇ ਜ਼ਰੂਰ ਜਾਣ ਲਵਾਂਗੇ ਕਿ ਕਿਸਾਨਾਂ ਦਾ ਕੀ ਕਹਿਣਾ ਹੈਗਾ। ਸ਼ੰਭੂ ਬਾਰਡਰ ਤੇ ਲਗਾਤਾਰ ਕਿਸਾਨ ਡਟੇ ਹੋਏ ਨੇ, ਅੱਜ 5 ਮਹੀਨੇ ਹੋ ਰਹੇ ਨੇ, ਪਰ ਗੱਲਬਾਤ ਕਰਕੇ ਜਾਣਕਾਰੀ ਲਵਾਂਗੇ। ਮੋਰਚਾ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੋਰਚਾ ਬਿਲਕੁਲ ਚੜ੍ਹਦੀ ਕਲਾ 'ਚ ਹੈ। ਮੋਰਚਾ ਠੀਕ ਦਿਸ਼ਾ ਵੱਲ, ਠੀਕ ਦਸ਼ਾ ਦੇ ਵਿੱਚ ਔਰ ਠੀਕ ਸਮੇਂ ਤੇ ਲੱਗਿਆ ਸਾਬਤ ਹੋ ਗਿਆ, ਕਿਉਂਕਿ ਇਸ ਮੋਰਚੇ ਨੇ ਦੇਸ਼ ਦਾ ਸੰਵਿਧਾਨ ਬਣਾਉਣ ਦਾ, ਬਚਾਉਣ ਦਾ ਕੰਮ ਕੀਤਾ ਹੈ।
ਜੀ
ਇਸ ਮੋਰਚੇ ਨੇ ਦੇਸ਼ ਦਾ ਲੋਕਤੰਤਰ ਬਚਾਉਣ ਦਾ ਕੰਮ ਕੀਤਾ। ਇੱਕ ਵੱਡੀ ਵੱਡੀ ਗੱਲ ਕੀਤੀ ਹੈ ਇਹ। ਸੈਕੰਡ, ਜਿਹੜੀ ਤੁਸੀਂ ਗੱਲ ਪਹਿਲਾਂ ਕੀਤੀ ਸੀ ਕਿ ਹਰਿਆਣਾ ਗੌਰਮੈਂਟ ਨੇ 6 ਅਧਿਕਾਰੀਆਂ ਦੇ ਨਾਮ ਜਿਹੜੇ ਰਿਕਮੈਂਡ ਕੀਤੇ ਨੇ ਰਾਸ਼ਟਰਪਤੀ ਅਵਾਰਡ ਦੇ ਲਈ,
ਜੀ,
ਉਹ ਮੈਂ ਕਹੂੰਗਾ ਕਿ ਮੇਰਾ ਖਿਆਲ ਹੈ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਇਹੋ ਜਿਹਾ ਹੋ ਰਿਹਾ ਹੈ ਕਿ ਜਦੋਂ ਪੀਸਫੁਲੀ ਅੰਦੋਲਨ ਕਰਦੇ, ਸ਼ਾਂਤਮਈ ਢੰਗ ਨਾਲ ਆਪਦੀ ਰਾਜਧਾਨੀ ਵੱਲ ਨੂੰ ਜਾ ਰਹੇ ਲੋਕਾਂ ਦੇ ਉੱਤੇ, ਆਪਦੇ ਹੀ ਦੇਸ਼ ਦੇ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਹੋਣ ਤੇ ਗੋਲੀਆਂ ਚਲਾ ਕੇ ਫਿਰ ਉਹਨਾਂ ਅਫਸਰਾਂ ਨੂੰ ਅਵਾਰਡ ਮਿਲ ਰਿਹਾ ਹੋਵੇ। ਇਹ ਅਵਾਰਡ ਮਿਲੇ ਨੇ, ਪਹਿਲਾਂ ਮਿਲਦੇ ਰਹੇ ਨੇ। ਅੰਗਰੇਜ਼ਾਂ ਦੇ ਰਾਜ 'ਚ ਜਲਿਆਂ ਵਾਲੇ ਬਾਗ ਦੇ ਉੱਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹਨਾਂ ਨੂੰ ਅਵਾਰਡ ਮਿਲੇ ਨੇ, ਉਹਨਾਂ ਨੂੰ ਰੁਤਬੇ ਮਿਲੇ ਨੇ, ਕੋਈ ਸ਼ੱਕ ਨਹੀਂ। ਲੇਕਿਨ ਸਵਾਲ ਇਹ ਹੈ ਕਿ ਉਹ ਵਿਦੇਸ਼ੀ ਤਾਕਤਾਂ ਸੀ, ਉਹ ਦੇ ਸਕਦੀਆਂ ਹੈ, ਲੇਕਿਨ ਇੱਥੇ ਉਹਨਾਂ ਨੂੰ ਬਹਾਦਰੀ ਦਾ ਅਵਾਰਡ ਦੇਣਾ, ਮੈਂ ਤਾਂ ਇਹ ਵੀ ਕਹੂੰਗਾ ਕਿ ਬਹਾਦਰੀ ਕੀ ਹੈ? ਨਿਹੱਥੇ ਲੋਕਾਂ ਦੇ ਉੱਤੇ ਤੁਸੀਂ ਗੰਨ ਨਾਲ ਫਾਇਰ ਕਰਕੇ ਬੰਦਿਆਂ ਨੂੰ ਮਾਰ ਰਹੇ ਹੋ ਤੇ ਇਹਨੂੰ ਕਹਿ ਰਹੇ ਅਸੀਂ ਬਹਾਦਰੀ ਕੀਤੀ। ਮੈਂ ਕਹਿੰਦਾ ਚੰਗੀ ਗੱਲ ਹੈ ਜੇ ਐਡੇ ਬਹਾਦਰ ਨੇ, ਜੇ ਇਸ ਅਵਾਰਡ ਦੇ ਕਾਬਲ ਨੇ, ਇਹ ਅਵਾਰਡ ਹੋਰ ਵੀ ਚੰਗਾ ਲੱਗੇਗਾ ਜੇਕਰ ਪਾਕਿਸਤਾਨ ਦੇ ਬਾਰਡਰ ਤੇ ਲੜ ਕੇ ਜਾਂ ਚੀਨ ਦੇ ਬਾਰਡਰ ਤੇ ਲੜ ਕੇ ਕਿਤੇ ਇਹ ਅਫਸਰ ਅਵਾਰਡ ਲੈ ਕੇ ਆਉਂਦੇ, ਤਾਂ ਮੈਨੂੰ ਲੱਗਦਾ ਉਹਨੂੰ ਲੋਕਾਂ ਨੇ ਚੰਗਾ ਕਹਿਣਾ ਸੀ। ਇਹ ਤੇ ਮੈਨੂੰ ਲੱਗਦਾ ਬਹਾਦਰੀ ਦਾ ਅਵਾਰਡ ਨਹੀਂ ਕਿਹਾ ਜਾ ਸਕਦਾ, ਇਹਨੂੰ ਇਹ ਕਿਹਾ ਜਾ ਸਕਦਾ ਹੈ ਕਿ ਇੱਕ ਜ਼ੁਲਮ ਕਰਨ ਦਾ, ਜ਼ਾਲਮਾਂ ਵਾਲਾ ਵਤੀਰਾ ਲੋਕਾਂ ਨਾਲ ਕਰਨ ਦੇ ਸੰਬੰਧ 'ਚ ਅਵਾਰਡ ਤਾਂ ਦਿੱਤਾ ਜਾ ਸਕਦਾ, ਦੇ ਰਹੇ ਨੇ ਇਹ, ਪਰ ਇਹਨੂੰ ਬਹਾਦਰੀ ਦਾ ਅਵਾਰਡ ਨਹੀਂ ਕਿਹਾ ਜਾ ਸਕਦਾ। ਦੂਸਰੀ ਜਿਹੜੀ ਮੈਂ ਗੱਲ ਕਹੂੰਗਾ, ਦੇਖੋ, ਇਹਨਾਂ ਨੇ ਅਵਾਰਡ ਦੇ ਕੇ ਇਹ ਸਾਬਤ ਕਰਤਾ ਕਿ ਸਰਕਾਰ ਦੇ ਇਸ਼ਾਰੇ ਤੇ ਇਹਨਾਂ ਅਫਸਰਾਂ ਨੇ ਗੋਲੀਆਂ ਚਲਾਈਆਂ, ਕਿਸਾਨ ਮਾਰੇ, ਇਹ ਸਾਬਤ ਕਰਤਾ। ਦੂਜੀ ਗੱਲ, ਸਾਬਤ ਪਹਿਲਾਂ ਵੀ ਕੀਤਾ ਇਹਨਾਂ ਨੇ, ਜਦੋਂ ਹਾਈ ਕੋਰਟ ਨੇ ਸਤਿਕਾਰਯੋਗ ਜੱਜ ਮੈਡਮ ਜੈ ਸ਼੍ਰੀ ਠਾਕੁਰ ਦੀ ਅਗਵਾਈ 'ਚ ਇੱਕ ਕਮਿਸ਼ਨ ਬਣਾਇਆ ਕਿ ਇਨਵੈਸਟੀਗੇਸ਼ਨ ਇਹ ਜੁਡੀਸ਼ੀਅਲੀ ਇਨਕੁਆਰੀ ਹੋਏਗੀ। ਉਸ ਵੇਲੇ ਹਰਿਆਣਾ ਗਵਰਨਮੈਂਟ ਫਿਰ ਸੁਪਰੀਮ ਕੋਰਟ ਜਾਂਦੀ ਹੈ ਤੇ ਉੱਥੇ ਜਾ ਕੇ ਕੀ ਕਹਿੰਦੇ ਨੇ ਕਿ ਅਗਰ ਇਹ ਇਨਵੈਸਟੀਗੇਸ਼ਨ ਹੁੰਦੀ ਹੈ ਤਾਂ ਅਫਸਰਾਂ ਦਾ ਮੋਰਾਲ ਡਾਊਨ ਹੋਏਗਾ। ਅੱਗੇ ਜਾ ਕੇ ਫਿਰ ਉਹ ਕਹਿੰਦੇ ਨੇ ਕਿ ਜੇਕਰ ਇਹ ਇਨਵੈਸਟੀਗੇਸ਼ਨ ਕਰਦੇ ਨੇ ਤਾਂ ਭਵਿੱਖ ਦੇ ਵਿੱਚ ਪੁਲਿਸ ਗੋਲੀ ਚਲਾਉਣ ਤੋਂ ਹਿਚਕਚਾਏਗੀ। ਇਹ ਤਿੰਨ ਮੌਕੇ, ਸੁਪਰੀਮ ਕੋਰਟ ਜਾ ਕੇ ਬਿਆਨ ਦੇਣਾ ਤੇ ਅੱਜ ਅਵਾਰਡ ਦੇਣਾ, ਇਹ ਸਿੱਧ ਕਰਤਾ ਕਿ ਲੋਕਾਂ ਦੇ ਉੱਤੇ ਗੋਲੀ ਸਰਕਾਰ ਦੇ ਇਸ਼ਾਰੇ ਤੋਂ ਬਿਨਾਂ ਨਹੀਂ ਚੱਲੀ, ਸਰਕਾਰ ਨੇ ਚਲਵਾਈ ਆ। ਹੁਣ ਅਗਲਾ ਪੱਖ ਇਹਦੇ 'ਚ ਆ ਗਿਆ ਕਿ ਜਦੋਂ ਸਰਕਾਰ ਨੇ ਗੋਲੀ ਚਲਵਾਈ ਹੈ ਤੇ ਇੱਕ ਹਰਿਆਣੇ ਦਾ ਅਧਿਕਾਰੀ ਹਰਿਆਣਾ ਸਰਕਾਰ ਦੇ ਖਿਲਾਫ, ਡੀਆਈਜੀ ਦੇ ਖਿਲਾਫ, ਆਈਜੀ ਦੇ ਖਿਲਾਫ, ਕਿਸੇ ਡੀਜੀਪੀ ਦੇ ਖਿਲਾਫ, ਕਿਸੇ ਮਿਨਿਸਟਰ ਦੇ ਖਿਲਾਫ ਕਿਸ ਤਰ੍ਹਾਂ ਰਿਪੋਰਟ ਕਰ ਦੇਗਾ ਜੀ?
ਸਾਨੂੰ ਉੱਥੋਂ ਇਨਸਾਫ ਮਿਲਣ ਦੀ ਕੋਈ ਉਮੀਦ ਨਹੀਂ ਹੈ। ਅਸੀਂ ਮਾਨਯੋਗ ਹਾਈ ਕੋਰਟ ਨੂੰ ਆਪ ਜੀ ਦੇ ਚੈਨਲ ਦੇ ਮਾਧਿਅਮ ਤੋਂ ਰਿਕੁਐਸਟ ਕਰਾਂਗੇ ਕਿ ਉਹ ਜਿਹੜਾ ਉਹਨਾਂ ਨੂੰ ਇਨਵੈਸਟੀਗੇਸ਼ਨ ਦੇਣ ਦਾ ਫੈਸਲਾ ਉਹਨੂੰ ਮੁੜ ਦੁਬਾਰਾ ਰਿਵਿਊ ਕਰੋ, ਤਾਂ ਕਿ ਇਹਨਾਂ ਦੇ ਕੋਲੋਂ ਲੋਕਾਂ ਨੂੰ ਇਨਸਾਫ ਮਿਲਣ ਦੀ ਉਮੀਦ ਨਹੀਂ ਹੈ। ਅੱਜ ਸਾਰਾ ਕੁਝ ਸਪਸ਼ਟ ਹੋ ਚੁੱਕਿਆ ਕਿ ਉਹਨਾਂ ਨੂੰ ਐਵਾਰਡ ਦੇਣ ਵਾਲਾ ਉਹਦੇ ਨਾਲ ਕਲੀਅਰ ਹੋ ਗਿਆ ਕਿ ਹਰਿਆਣਾ ਗਵਰਨਮੈਂਟ ਦੀ ਜੋ ਅਟੈਂਸ਼ਨ ਉਹਨਾਂ ਦੇ ਨਾਲ ਹੈ ਔਰ ਉਹ ਉਹਨਾਂ ਦੀ ਸ਼ੈਲਟਰ ਬਣਨ ਦਾ ਕੰਮ ਕਰਨਗੇ।
ਪਰ ਜਿਹੜਾ ਇਹ ਬਿਆਨ ਹੁਣ ਜਾਰੀ ਹੋਇਆ, ਕੀ ਲੱਗਦਾ ਕਿ ਇਸ ਬਿਆਨ ਦਾ ਉਹਨਾਂ ਪਰਿਵਾਰਾਂ ਤੇ ਕੀ ਅਸਰ ਹੋਏਗਾ ਜਿਨ੍ਹਾਂ ਦੇ ਪਰਿਵਾਰਾਂ ਦਾ ਪੁੱਤ ਚਲਾ ਜਾਂਦਾ ਸ਼ੁਭ ਕਰਨ ਤੇ ਜਾਂ ਕਿਸੇ ਦੇ ਬਾਂਹ ਦੇ ਵਿੱਚ ਗੋਲੀ ਲੱਗ ਜਾਂਦੀ ਹੈ, ਕਿਸੇ ਦੇ ਹੱਥ 'ਚ ਗੋਲੀ ਲੱਗ ਜਾਂਦੀ ਹੈ ਤੇ ਕਿਸੇ ਦੇ ਲੱਕ 'ਚ ਗੋਲੀ ਲੱਗ ਜਾਂਦੀ ਹੈ?
ਸਵਾਲ ਇਹ ਆ ਕਿ ਇਹ ਗੱਲਾਂ ਤਾਂ ਤਾਂ ਹੈ ਜੇ ਉਹ ਸਰਕਾਰ ਸਾਨੂੰ ਦੇਸ਼ ਦੇ ਨਾਗਰਿਕ ਮੰਨਦੀਆਂ ਹੋਣ। ਜੇ ਉਹ ਸਰਕਾਰ ਮੰਨੇ ਕਿ ਸਾਡੇ ਲੋਕ ਨੇ, ਫਿਰ ਤਾਂ ਸਰਕਾਰ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਉਹਨਾਂ ਦੇ ਖਿਲਾਫ ਤੁਰੰਤ ਉਹਨਾਂ ਨੂੰ ਸਸਪੈਂਡ ਕਰਕੇ ਕਾਰਵਾਈ ਕਰਨੀ ਬਣਦੀ ਸੀ। ਇਹ ਨਹੀਂ ਕੀਤਾ ਗਿਆ ਤੇ ਇਹਦਾ ਮਤਲਬ ਸਾਡੇ ਵਾਲੇ ਪਾਸੇ ਨੂੰ ਤਾਂ ਸਰਕਾਰ ਨੇ ਇਹ ਮੰਨਿਆ ਹੈ ਕਿ ਇਹ ਤਾਂ ਕੋਈ ਵਿਦੇਸ਼ੀ ਨੇ, ਇਹ ਤਾਂ ਕੋਈ ਆਤੰਕਵਾਦੀ ਨੇ, ਇਹ ਤਾਂ ਬਾਹਰਲੇ ਮੁਲਕਾਂ ਤੋਂ ਆਏ ਲੋਕ ਹੈ। ਜਦੋਂ ਕਿ ਇਹ ਜਿਹੜੇ ਕਿਸਾਨਾਂ ਦੇ ਜਿਹੜੀਆਂ ਮੰਗਾਂ ਸੀ, ਮਸਲੇ ਹੈ, ਇਹ ਲੰਬੇ ਸਮੇਂ ਤੋਂ ਮੋਦੀ ਜੀ ਨੇ ਵਾਅਦੇ ਕੀਤੇ ਲੋਕਾਂ ਨਾਲ, ਉਹ ਵਾਅਦੇ ਯਾਦ ਕਰਾਉਣ ਚੱਲਿਆ ਕਿਸਾਨ ਔਰ ਉਹਨਾਂ ਦੇ ਗੋਲੀਆਂ ਮਾਰ ਕੇ ਮਾਰੇ ਨੇ। ਤੋ ਇਹ ਕਰਕੇ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਇੱਥੇ ਆਹਤ ਹੋਣ ਦੀ ਲੋੜ ਨਹੀਂ ਹੈ। ਅੱਜ ਪੂਰੇ ਦੇਸ਼ ਨੂੰ ਭਾਜਪਾ ਦੇ ਇਸ ਫੈਸਲੇ ਦੇ ਖਿਲਾਫ ਇਕਜੁੱਟ ਹੋ ਕੇ ਖੜਨਾ ਚਾਹੀਦਾ ਹੈ। ਪੂਰਾ ਦੇਸ਼ ਇਹਦੇ ਖਿਲਾਫ ਖੜਾ ਹੋਵੇ ਤਾਂ ਕਿ ਭਵਿੱਖ ਦੇ ਵਿੱਚ ਅੰਦੋਲਨਕਾਰੀਆਂ ਨੂੰ ਸੇਵ ਕੀਤਾ ਜਾ ਸਕੇ। ਅੰਦੋਲਨ ਹੀ ਇੱਕ ਰਸਤਾ ਹੈ, ਅਸੀਂ ਆਪਦੀ ਗੱਲ ਸਰਕਾਰ ਦੇ ਕੰਨਾਂ 'ਚ ਪਾ ਸਕਦੇ ਹਾਂ। ਜਦੋਂ ਕੋਈ ਸਾਡੀ ਗੱਲ ਸੁਣੇ ਹੀ ਨਾ ਤਾਂ ਫਿਰ ਅੰਦੋਲਨ ਹੀ ਕਰਨਗੇ। ਤਾਂ ਜੇ ਇਹਨਾਂ ਨੇ ਇਹ ਮੱਥ ਲਿਆ ਕਿ ਅਸੀਂ ਗੋਲੀਆਂ ਮਾਰਾਂਗੇ ਤੇ ਬਾਅਦ 'ਚ ਐਵਾਰਡ ਦੇਵਾਂਗੇ, ਤਾਂ ਇਹਦਾ ਮਤਲਬ ਇਹ ਆ ਕਿ ਅੰਦੋਲਨਕਾਰੀ ਭਵਿੱਖ ਦੇ ਵਿੱਚ ਨਾ ਸੋਚਣ ਕਿ ਅਸੀਂ ਅੰਦੋਲਨ ਕਰ ਪਾਵਾਂਗੇ, ਦੁਬਾਰਾ ਖੜੇ ਹੋ ਪਾਵਾਂਗੇ।
ਜੀ, ਦੁਬਾਰਾ ਖੜੇ ਹੋ।
ਸੋ ਇਸ ਕਰਕੇ ਪੂਰੇ ਦੇਸ਼ ਦੇ ਲੋਕਾਂ ਨੂੰ, ਜਿੱਥੇ ਜਿੱਥੇ ਵੀ, ਇਕੱਲੇ ਪੰਜਾਬੀਆਂ ਨੂੰ ਨਹੀਂ, ਹਰ ਕਿਸਾਨ ਨੂੰ, ਹਰ ਮਜ਼ਦੂਰ ਨੂੰ, ਹਰ ਦੁਕਾਨਦਾਰ ਨੂੰ, ਹਰ ਵਪਾਰੀ ਨੂੰ, ਜਿਹਨੇ ਵੀ ਆਪਦੇ ਹੱਕ ਮਹਿਫੂਜ਼ ਰੱਖਣੇ ਨੇ, ਉਹਨੂੰ ਅੱਜ ਭਾਜਪਾ ਦੀ ਇਸ ਕਰਤੂਤ ਦੀ ਨਿੰਦਾ ਕਰਨੀ ਚਾਹੀਦੀ ਹੈ ਔਰ ਇਹਦੇ ਖਿਲਾਫ ਇੱਕ ਵੱਡਾ ਪ੍ਰੋਟੈਸਟ ਸ਼ੁਰੂ ਕਰਨਾ ਚਾਹੀਦਾ ਤਾਂ ਕਿ ਇਹਨਾਂ ਨੂੰ ਅਹਿਸਾਸ ਹੋਵੇ ਕਿ ਅਸੀਂ ਕਰ ਕੀ ਰਹੇ ਹਾਂ।
ਸ਼ੁਭਕਰਨ ਨੂੰ ਗੋਲੀ ਮਾਰਨ ਕੇ ਤੁਹਾਨੂੰ ਕੀ ਲੱਗਦਾ ਕਿ ਇਹ ਨੌਜਵਾਨ ਜਿਸ ਤਰ੍ਹਾਂ ਕਹੇ ਜਾ ਕੇ ਤੁਸੀਂ ਕਿਹਾ ਕਿ ਇਹ ਬਹਾਦਰੀ ਦਾ ਨਹੀਂ, ਇਹ ਤਾਂ ਜ਼ੁਲਮ ਕਰਨ ਵਾਲੀ ਗੱਲ ਕਹੀ ਹੈ, ਤੁਸੀਂ ਮੰਨਦੇ ਹੋ ਕਿ ਸ਼ੁਭਕਰਨ ਤਾਂ ਇੱਕ ਨੌਜਵਾਨ ਸੀ, ਆਮ ਕਿਸਾਨ ਸੀ, ਤਾਂ ਫਿਰ ਉਹੋ ਜਿਹੇ ਤਗਮੇ ਦੇਣੇ ਤਾਂ ਉਹਨਾਂ ਦੇ ਬਹੁਤ ਜਿਹੜੀ ਭਾਰੀ ਠੇਸ ਪਹੁੰਚ ਸਕਦੀ ਹੈ ਪਰਿਵਾਰ ਨੂੰ ਵੀ ਇਸ ਚੀਜ਼ ਦੀ?
ਨਹੀਂ, ਪਰਿਵਾਰ ਨੂੰ ਇਕੱਲੇ ਨੂੰ ਨਹੀਂ, ਮੈਂ ਕਹਿੰਦਾ ਜਦੋਂ ਦੀ ਇਹ ਖਬਰ ਪੜ੍ਹੀ ਹੈ, ਜਿੰਨੇ ਜੋ ਲੋਕ ਜਥੇਬੰਦੀਆਂ ਨਾਲ ਜੁੜੇ ਨੇ ਜਾਂ ਪੰਜਾਬ ਹਿਤੈਸ਼ੀ ਨੇ, ਕਿਸਾਨ ਹਿਤੈਸ਼ੀ ਨੇ, ਉਹ ਸਾਰਿਆਂ ਦੇ ਮਨ ਨੂੰ ਸੱਟ ਲੱਗੀ ਹੈ। ਇਸ ਹੁਕਮ ਆਉਣ ਤੋਂ ਪਹਿਲਾਂ ਇੱਥੇ ਉਹਦਾ ਫਾਦਰ ਇਨਵੈਸਟੀਗੇਸ਼ਨ ਦਾ ਹਿੱਸਾ ਬਣਿਆ, ਤਾਂ ਉਹਦੇ ਫਾਦਰ ਦੇ ਕੋਲੋਂ ਜਿਸ ਵੇਲੇ ਜੱਜ ਸਾਹਿਬਾਂ ਨੇ ਬਿਆਨ ਲੈਣਾ ਚਾਹਿਆ, ਉਹਦੇ ਫਾਦਰ ਦੇ ਕੋਲੋਂ ਇੱਕ ਸ਼ਬਦ ਤੱਕ ਨਹੀਂ ਬੋਲਿਆ ਗਿਆ।
ਜੀ
ਗੱਚ ਭਰ ਆਇਆ, ਉਹ ਬੋਲ ਨਹੀਂ ਸਕਿਆ।
ਜੀ
ਉਹਦੀ ਸਿਸਟਰ ਇੱਕ ਦਿਨ ਇੱਥੇ ਪੀਸੀ 'ਚ ਅਸੀਂ ਬਹਾਈ, ਉਹ ਪ੍ਰੈਸ ਕਾਨਫਰੰਸ ਦੇ ਵਿੱਚ ਨਹੀਂ ਬੋਲ ਸਕੀ, ਉਹ ਵੀ ਰੋਈ ਗਈ ਹੈ।
ਬਿਲਕੁਲ ਜੀ।
ਹੁਣ 1 ਕਰੋੜ ਦੇ ਕੇ ਜੇ ਕੋਈ ਕਿਸੇ ਨੂੰ ਕਹੇ ਕਿ ਤੇਰਾ ਪੁੱਤ ਮਾਰਤਾ ਤੇ ਤੂੰ 1 ਕਰੋੜ ਲੈ ਲਾ ਤੇ ਸਬਰ ਕਰ ਲੈ, ਨਹੀਂ ਆਉਂਦਾ। ਅਗਰ ਭੈਣ ਦਾ ਭਰਾ ਮਾਰ ਕੇ ਕੋਈ ਕਹੇ ਦੇ ਤੈਨੂੰ ਨੌਕਰੀ ਦਿੰਨੇ ਆ ਤੇ ਤੇਰਾ ਭਰਾ ਮਾਰਤਾ ਤਾਂ ਕੋਈ ਗੱਲ ਨਹੀਂ, ਭੁੱਲ ਜਾ, ਉਹ ਨਹੀਂ ਭੁੱਲਿਆ ਜਾਣਾ। ਉਹ
ਪਰ ਇੱਥੇ ਵੀ ਕਿਹਾ ਜਾ ਰਿਹਾ ਸੀ ਕਿ ਸ਼ਾਰਟ ਗਨ ਦੇ ਨਾਲ ਜਿਹੜੇ ਕਿਤੇ ਨਾ ਕਿਤੇ ਗੋਲੀ ਚੱਲੀ ਆ, ਤਾਂ ਸ਼ਾਇਦ ਕਿਤੇ ਸਿੱਧੇ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਵੀ ਇਹ ਕਿਤੇ ਨਾ ਕਿਤੇ ਕਿਸਾਨਾਂ ਦੇ ਵੱਲੋਂ ਹੀ ਚਲਾਈ ਗਈ ਆ।
ਨਹੀਂ, ਖੈਰ ਚਲੋ, ਆਰਡਰਾਂ ਦੇ ਵਿੱਚ ਤਾਂ ਕਿਤੇ ਇਹੋ ਜਿਹੀ ਗੱਲ ਨਹੀਂ ਆਈ, ਲੇਕਿਨ ਇਹ ਠੀਕ ਆ, ਸੰਕੇਤ ਦਿੱਤੇ ਜਾ ਸਕਦੇ ਨੇ। ਉਹਨਾਂ ਨੇ ਆਪਦਾ ਪੱਲਾ ਝਾੜਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਮੈਂ ਤੁਹਾਡੇ ਚੈਨਲ ਦੇ ਉੱਤੇ ਸਪਸ਼ਟ ਕਰ ਦਿੰਦਾ ਕਿ ਪਿਛਲੇ ਸਮੇਂ ਦੇ ਵਿੱਚ ਇੱਕ ਆਰਟੀਕਲ ਛਪਿਆ ਜਿਹਦੇ ਵਿੱਚ ਮੰਨੇ ਨੇ ਕਿ ਹਰਿਆਣੇ ਦੀ ਪੁਲਿਸ ਨੂੰ ਇੱਕ ਨਾਮਵਰ ਸ਼ੂਟਰ ਆ ਕੇ ਸ਼ਾਟਗਨ ਚਲਾਉਣ ਦੀ ਟ੍ਰੇਨਿੰਗ ਦੇ ਕੇ ਗਿਆ। ਇਹ ਇੱਕ ਅਖਬਾਰ ਦਾ ਆਰਟੀਕਲ ਪਿਆ, ਉਹਦੇ 'ਚ ਦੱਸ ਦਿਆਂਗੇ ਜੀ।
ਜੀ। ਹਾਂ, ਸੁਪਰੀਮ ਕੋਰਟ ਦੀ ਵੀ ਗੱਲ ਜ਼ਰੂਰ ਕਰ ਲੈਂਦੇ ਆ, ਜਿੱਥੇ ਸੁਪਰੀਮ ਕੋਰਟ ਨੇ ਹਰਿਆਣਾ ਸਰਕਾਰ ਨੂੰ ਖਾਸ ਤੌਰ ਤੇ ਕਿਹਾ ਕਿ ਤੁਸੀਂ ਰਸਤੇ ਜਿਹੜੇ ਉਹ ਖੁਲਵਾਓ ਜਿਸ ਤਰ੍ਹਾਂ ਮਰਜ਼ੀ। ਤਾਂ ਤੁਹਾਡਾ ਕੀ ਕਹਿਣਾ ਕਿ ਇਹ ਜੇ ਕਿਸਾਨਾਂ ਨੂੰ ਇੱਥੋਂ ਉੱਠਣ ਲਈ ਕਿਹਾ ਜਾਂਦਾ ਆ ਤਾਂ ਰਸਤੇ ਖਾਲੀ ਕੀਤੇ ਜਾਣਗੇ?
ਨਹੀਂ ਦੇਖੋ, ਅਸੀਂ ਤੇ ਮਤਲਬ ਬੜੇ ਪਹਿਲਾਂ ਹੀ ਇਸ ਗੱਲ ਲਈ ਤਿਆਰ ਹਾਂ। ਅਸੀਂ ਇੱਥੇ ਬੈਠਣ ਤੇ ਆਏ ਨਹੀਂ ਸੀ, ਅਸੀਂ ਤਾਂ ਦਿੱਲੀ ਜਾਣਾ।
ਜੀ
ਸਾਡੀ ਤਾਂ ਮਤਲਬ ਮੰਗਾਂ ਦਿੱਲੀ ਗੌਰਮੈਂਟ ਨਾਲ ਰਿਲੇਟਡ ਨੇ, ਅਸੀਂ ਦਿੱਲੀ ਜਾਣਾ ਹੈ। ਅਗਰ ਸਾਡੀਆਂ ਇੱਥੇ ਬੈਠ ਕੇ ਮੰਨਦੀ ਸਰਕਾਰ ਤਾਂ ਵਧੀਆ ਸੀਗਾ, ਨਹੀਂ ਇੱਥੇ ਬੈਠ ਕੇ ਮੰਨਦੀ ਤਾਂ ਬਾਰਡਰ ਖੋਲ੍ਹਣਗੇ, ਫਿਰ ਸਾਨੂੰ ਦਿੱਲੀ ਜਾਵਾਂਗੇ ਅਸੀਂ, ਤਾਂ ਕਿ ਉੱਥੇ ਜਾ ਕੇ ਆਪਦੀਆਂ ਅਸੀਂ ਗੱਲਾਂ ਰੱਖ ਸਕੀਏ।
ਜੀ
ਜਦੋਂ ਇੱਥੇ ਪੰਜਾਬ ਦੇ ਵਿੱਚ ਸੜਕਾਂ 'ਤੇ ਬੈਠਣ ਦੀ ਤਾਂ ਕੋਈ ਤੁਕ ਹੀ ਨਹੀਂ ਬਣਦੀ ਨਾ, ਫਿਰ ਤਾਂ ਸਾਡੀ ਦਿੱਲੀ ਨਾਲ ਮਸਲਾ ਹੈ।
ਜੀ। ਜੇ ਰਸਤੇ ਖੋਲ੍ਹਦੇ ਆ ਤਾਂ ਫਿਰ ਤੁਸੀਂ ਇੱਥੋਂ ਹੀ ਦਿੱਲੀ ਨੂੰ ਰਵਾਨਾ ਤੁਹਾਨੂੰ ਲੱਗਦਾ ਕਿ ਫਿਰ ਦਿੱਲੀ ਜਾਣ ਦਿੱਤਾ ਜਾਏਗਾ?
ਦਿੱਲੀ ਜੀ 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 ਦਿੱਲੀ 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 ਜਾਣਾ। ਨਹੀਂ, ਉਹ ਫਿਰ ਜੇ ਇਹਨਾਂ ਨੇ ਅੱਗੇ ਜਾ ਕੇ ਰੋਕਣਾ ਹੀ ਹੈ ਤਾਂ ਫਿਰ ਇੱਥੇ ਛੱਡਣ ਦਾ ਕੀ ਮਤਲਬ ਹੈ? ਫਿਰ ਤਾਂ ਸੁਪਰੀਮ ਕੋਰਟ ਨੂੰ, ਮਾਨਯੋਗ ਸੁਪਰੀਮ ਕੋਰਟ ਸਾਡੇ ਰਿਸਪੈਕਟੇਬਲ ਨੇ, ਸਾਡੇ ਅੰਦਰ ਸਾਰਿਆਂ ਦੇ ਅੰਦਰ ਉਹਨਾਂ ਦਾ ਸਤਿਕਾਰ ਹੈ, ਉਹਨਾਂ ਨੂੰ ਇੱਥੋਂ ਤੱਕ ਜੋ ਤਕੜੇ ਹੋ ਕੇ ਫਿਰ ਪਹਿਰਾ ਦੇਣਾ ਚਾਹੀਦਾ ਹੈ ਕਿ ਕਿਸਾਨ ਚੱਲੇ ਨੇ। ਜੇ ਤਾਂ ਅਸੀਂ ਗਲਤੀ ਕਰਾਂਗੇ ਤਾਂ ਸਾਡੇ 'ਤੇ ਕਾਰਵਾਈ ਕਰਦੇ ਸੁਪਰੀਮ ਕੋਰਟ, ਨਹੀਂ ਤਾਂ ਸਾਨੂੰ ਫਿਰ ਮਤਲਬ ਜੰਤਰ ਮੰਤਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਵੀ ਸੁਪਰੀਮ ਕੋਰਟ ਚੱਕ ਕੇ ਸਾਨੂੰ ਉੱਥੇ ਜੰਤਰ ਮੰਤਰ 'ਤੇ ਬਿਠਾਵੇ।
ਜੀ। ਹਾਲ ਹੀ ਜੇ ਗੱਲ ਕਰੀਏ, ਪਰਸੋਂ ਤੁਸੀਂ ਨਵਦੀਪ ਸਿੰਘ ਜੀ ਨੂੰ ਇੱਥੇ ਸਨਮਾਨ ਕੀਤਾ ਸਟੇਜ ਦੇ ਉੱਪਰ, 111 ਦਿਨ ਬਾਅਦ ਰਿਹਾ ਕੀਤਾ ਜਾਂਦਾ ਆ, ਪਰ ਜੋ ਨਵਦੀਪ ਸਿੰਘ ਵੱਲੋਂ ਦੱਸਿਆ ਜਾ ਰਿਹਾ ਕਿ ਥਰਡ ਡਿਗਰੀ ਉਹਨਾਂ ਤੇ ਇਸਤੇਮਾਲ ਕੀਤੀ ਗਈ ਹੈ, ਕੀ ਕਹਿਣਾ ਤੁਸੀਂ ਇਸ ਬਾਰੇ? ਕਿ ਇਸ ਬਾਰੇ ਵੀ ਕੋਈ ਤੁਹਾਡੀ ਅੱਗੇ ਪ੍ਰਤੀਕਿਰਿਆ ਹੋਏਗੀ?
ਦੇਖੋ, ਮੈਨੂੰ ਲੱਗਦਾ ਜਿਹੜਾ ਥਰਡ ਡਿਗਰੀ ਟਾਰਚ ਕਰਨਾ ਇਹ ਇੱਕ ਤਰ੍ਹਾਂ ਦਾ ਨਿਆਂ ਇਨਸਾਫ ਦੇ ਖਿਲਾਫ ਹੈ, ਕਾਨੂੰਨ ਦੇ ਖਿਲਾਫ ਹੈ, ਇਹ ਨਹੀਂ ਕੀਤਾ ਜਾ ਸਕਦਾ। ਜੋ ਉਸ ਨੌਜਵਾਨ ਨਾਲ ਕੀਤਾ, ਜੋ ਉਹਨਾਂ ਨੇ ਬੋਲਿਆ ਕਿ ਘੋਟੇ ਲਾਏ ਗਏ, ਦੂਸਰੇ ਨੰਬਰ ਦੇ ਉੱਤੇ ਉਹਨਾਂ ਦੇ ਚੱਡੇ ਪਾੜੇ ਗਏ, ਉਹਨਾਂ ਦੇ ਨੂੰ ਠੰਡੀ ਬਰਫ਼ ਦੇ ਉੱਤੇ ਲਟਾਇਆ ਗਿਆ, ਅਗਰ ਇਹ ਕੀਤਾ ਗਿਆ, ਉਹ ਐਵੇਂ ਤਾਂ ਝੂਠ ਤਾਂ ਬੋਲ ਨਹੀਂ ਰਿਹਾ। ਹੁਣ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਅੱਗੇ ਜਾ ਕੇ ਹਿਊਮਨ ਰਾਈਟਸ ਦੇ ਵਿੱਚ ਇਕੱਲੀ ਇਹ ਨਹੀਂ, ਸ਼ੁਭਕਰਨ ਦੀ ਕਤਲ ਦਾ ਮਾਮਲਾ, ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਉਹਨਾਂ ਦਾ ਸਾਰੇ ਦਾ ਸਾਰਾ ਮਾਮਲਾ ਅਸੀਂ ਕੋਸ਼ਿਸ਼ ਕਰਦੇ ਹਾਂ ਵਕੀਲ ਨਾਲ ਗੱਲਬਾਤ ਕਰਕੇ ਇਹਨੂੰ ਅਸੀਂ ਮਨੁੱਖੀ ਅਧਿਕਾਰ ਕਮਿਸ਼ਨ ਦੇ ਵਿੱਚ ਲੈ ਕੇ ਜਾਵਾਂਗੇ।
ਕੀ ਲੱਗਦਾ ਕਿ ਜਦੋਂ ਨਵਦੀਪ ਸਿੰਘ ਨੂੰ ਅਰੈਸਟ ਕੀਤਾ ਜਾਂਦਾ ਆ, ਰਿਮਾਂਡ ਕੋਰਟ ਤੋਂ ਲਿਆ ਨਹੀਂ ਜਾਂਦਾ, ਉਸ ਤੋਂ ਪਹਿਲਾਂ ਹੀ ਇੰਨਾ ਕੁਝ ਉਹਦੇ ਨਾਲ ਕੀਤਾ ਜਾਂਦਾ ਸੀਏ ਸਟਾਫ ਦੇ ਵਿੱਚ?
ਦੇਖੋ, ਮੈਂ ਇਹਦੇ ਬਾਰੇ ਤਾਂ ਇਹ ਕਹੂੰਗਾ ਕਿ ਹਰਿਆਣਾ ਗੌਰਮੈਂਟ ਜਾਂ ਹਰਿਆਣਾ ਪੁਲਿਸ ਜਦੋਂ ਜ਼ੁਲਮ ਕਰਨ ਤੇ ਆਵੇ ਤਾਂ ਜ਼ੁਲਮ ਦਾ ਕੋਈ ਫਿਰ ਟਿਕਾਣਾ ਨਹੀਂ ਹੁੰਦਾ, ਉਹ ਜਿੰਨਾ ਮਰਜ਼ੀ ਕਰਦੇ ਨੇ। ਇਹ ਪਹਿਲਾਂ ਵੀ ਝੱਲਿਆ ਲੋਕਾਂ ਨੇ, ਕੋਈ ਪਹਿਲੀ ਵਾਰੀ ਨਹੀਂ ਹੋ ਰਿਹਾ, ਇਹ ਪਹਿਲਾਂ ਵੀ ਝੱਲਿਆ। ਲੇਕਿਨ ਇਹ ਜ਼ਰੂਰ ਹੈ ਕਿ ਹਿਊਮਨ ਰਾਈਟਸ ਦੇ ਵਿੱਚ ਗੱਲ ਲਿਜਾ ਕੇ ਰਿਮਾਂਡ ਤੋਂ ਪਹਿਲਾਂ ਕਰਨਾ ਜਾਂ ਰਿਮਾਂਡ ਤੋਂ ਮਗਰੋਂ ਕਰ ਦੇਣਾ। ਰਿਮਾਂਡ ਤੋਂ ਮਗਰੋਂ ਕਿਹੜਾ ਜੱਜ ਉਹਨੂੰ ਇਹ ਪਰਮਿਸ਼ਨ ਦੇ ਦਿੰਦਾ ਵੀ ਤੁਸੀਂ ਇਹਨੂੰ ਕੁੱਟ ਲਓ ਜਾ ਕੇ? ਰਿਮਾਂਡ ਤੋਂ ਬਾਅਦ ਵੀ ਤਾਂ ਜੱਜ ਇੰਨੀ ਗੱਲ ਹੀ ਕਹਿੰਦਾ ਵੀ ਤੁਸੀਂ ਇਹਦੇ ਕੋਲੋਂ ਪੁੱਛਗਿੱਛ ਕਰਨੀ, ਕੋਈ ਗੱਲ ਹੋਰ ਪੁੱਛਣੀ, ਕੋਈ ਚੀਜ਼ ਬਰਾਮਦ ਕਰਾਉਣੀ ਬਾਕੀ ਹੈ ਤਾਂ ਉਹ ਕਰਵਾ ਲਓ, ਨਹੀਂ ਤਾਂ ਉਸ ਤੋਂ ਬਾਅਦ ਜੇਲ੍ਹ ਭੇਜ ਦਿੰਦਾ। ਸੋ ਇਹਨੂੰ ਉਹ ਕਿਤੇ ਵੀ ਅਲਾਉ ਨਹੀਂ ਕੀਤਾ ਜਾਂਦਾ ਕਿ ਤੁਸੀਂ ਇਹਨੂੰ ਕੁੱਟੋ, ਇਹਨੂੰ ਮਾਰੋ, ਇਹਦੇ ਨਾਲ ਥਰਡ ਡਿਗਰੀ ਟਾਰਚ ਕਰੋ, ਕਿਤੇ ਵੀ ਅਲਾਉ ਨਹੀਂ ਹੁੰਦਾ। ਜੀ
ਮੋਰਚੇ ਤੇ ਇਸ ਵਕਤ ਗਿਣਤੀ ਦੀ ਜੇ ਗੱਲ ਕਰੀਏ ਤਾਂ ਕਿੰਨੀ ਕੁ ਜਿਹੜੀ ਲੱਗ ਰਹੀ ਹੈ ਕਿ ਘਟੀ ਆ ਜਾਂ ਵਧੀ ਹੈ, ਕਿਸ ਤਰੀਕੇ ਦੇ ਨਾਲ ਕਿਸਾਨ ਇੱਥੋਂ ਜਾ ਰਹੇ ਨੇ ਜਾਂ ਇੱਥੇ ਅਜੇ ਵੀ ਡਟੇ ਹੋਏ?
ਨਹੀਂ, ਦੇਖੋ, ਮੈਨੂੰ ਨਹੀਂ ਲੱਗਦਾ ਗਾ ਕਿਸਾਨ ਜਾਣਗੇ। ਜੇ ਜਾਣਾ ਹੁੰਦਾ ਤਾਂ ਮੋਰਚਾ 5 5.5 ਮਹੀਨੇ ਨਹੀਂ ਚੱਲਦਾ ਸੀ, ਕਿਸਾਨ ਬਹੁਤ ਚਿਰ ਪਹਿਲਾਂ ਚਲੇ ਜਾਂਦੇ। ਹੁਣ ਤਾਂ ਸਗੋਂ ਕਿਸਾਨ ਆਉਣੇ ਸ਼ੁਰੂ ਹੋਏ ਨੇ। ਹਾੜੀ ਦੀ ਵਾਢੀ ਕਰਕੇ ਜਦੋਂ ਮੋਰਚਾ ਇੱਥੇ ਸਟੇਬਲ ਹੋ ਗਿਆ ਸੀ, ਅਸੀਂ ਹੀ ਕਿਸਾਨਾਂ ਨੂੰ ਕਿਹਾ ਸੀ ਵੀ ਤੁਸੀਂ ਆਪਦਾ ਕੰਮਕਾਰ ਹੁਣ ਸਾਂਭ ਲਓ। ਤਾਂ ਉਹ ਹਾੜੀ ਦੀ ਕਟਾਈ ਕੀਤੀ ਕਿਸਾਨਾਂ ਨੇ, ਫਿਰ ਉਹਨਾਂ ਨੇ ਆਪਦੀ ਅਗਲੀ ਫਸਲ ਦੀ ਤਿਆਰੀ ਵਾਸਤੇ ਪਨੀਰੀਆਂ ਬੀਜੀਆਂ ਨੇ, ਹੁਣ ਉਹ ਅਗਲੀ ਫਸਲ ਲਾ ਰਹੇ ਨੇ। ਉਹ ਛੇਤੀ ਲੱਗ ਕੇ ਕਿਸਾਨ ਇੱਥੇ ਮਤਲਬ ਆਉਣੇ ਵੀ, ਜਿਹੜੇ ਜਿਹਦਾ ਜਿਹਦਾ ਕੰਮ ਨਿਪਟ ਰਿਹਾ ਉਹ ਮੋਰਚੇ ਵੱਲ ਨੂੰ ਆ ਵੀ ਰਹੇ ਨੇ।
ਜੀ, ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਜਗਜੀਤ ਸਿੰਘ ਡੱਲੇਵਾਲ ਜੀ। ਜਿੱਥੇ ਹਰਿਆਣਾ ਸਰਕਾਰ ਦੇ ਵੱਲੋਂ ਇਹ ਬਿਆਨ ਦਿੱਤਾ ਜਾਂਦਾ, ਉੱਥੇ ਹੀ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਫੈਸਲੇ ਤੇ ਜਿਹੜੀ ਵਿਚਾਰ ਚਰਚਾ ਕੀਤੀ ਜਾਵੇ, ਕਿਉਂਕਿ ਇਹ ਜਿਹੜਾ ਫੈਸਲਾ ਕਿਤੇ ਨਾ ਕਿਤੇ ਕਿਸਾਨਾਂ ਦੇ ਮਨਾਂ ਨੂੰ ਠੇਸ ਪਹੁੰਚਾ ਰਿਹਾ। ਜੇ ਇਹ ਨਾ ਹੋਇਆ ਤਾਂ ਵੱਡਾ ਐਕਸ਼ਨ ਜਿਹੜਾ ਉਹ ਕਿਸਾਨਾਂ ਦੇ ਵੱਲੋਂ ਲਿਆ ਜਾਏਗਾ। ਜੁੜੇ ਰਹੋ Rozana Spokesman ਦੇ ਨਾਲ। ਧੰਨਵਾਦ।